ਦੇਖਦੇ ਹੋ ਅੱਜ ਬੰਦ ਨੂੰ ਲੈ ਕੇ?
ਬਸ ਕੀ ਆ ਜੀ, ਆ ਵਿਹਲੇ ਖੜੇ ਆ ਸਵੇਰ ਦੇ, ਕੰਮ ਬੰਦ ਹੋਇਆ ਪਿਆ ਵਾ ਜੀ। ਬਸ ਠੀਕ ਆ ਜੀ।
ਬਹੁਤ ਬੁਰਾ ਹਾਲ ਆ,
ਹੂੰ।
ਬੜਾ ਬੁਰਾ ਹਾਲ ਆ ਜੀ।
ਮਤਲਬ ਕਿਵੇਂ ਜੋ ਅੱਜ ਕਾਲ ਨੂੰ ਲੈ ਕੇ ਕਿਵੇਂ ਦੇਖਦੇ ਹੋ ਅੱਜ ਬੰਦ ਦਾ ਜੋ ਸੱਦਾ ਦਿੱਤਾ ਗਿਆ ਕਿਸਾਨਾਂ ਵੱਲੋਂ?
ਚਲੋ ਜੀ, ਸਭ ਤੋਂ ਵੱਡੇ ਆ, ਜੋ ਹੁਕਮ ਹੈ ਉਹਨਾਂ ਦਾ ਹੀ ਅਟਲ ਆ। ਵੈਸੇ ਗਰੀਬਾਂ ਬਾਰੇ ਵੀ ਦੇਖਣਾ ਚਾਹੀਦਾ।
ਜਿਵੇਂ ਲੋਕ ਨਹੀਂ ਆ ਰਹੇ, ਸਵਾਰੀ ਨਹੀਂ ਮਿਲਦੀ।
ਨਾ ਨਾ, ਖੜੇ ਆ ਸਵੇਰ ਤੋਂ।
ਤੁਸੀਂ ਤਾਂ ਇਹ ਇਸੇ ਤੇ ਗੁਜ਼ਾਰਾ ਕਰਦੇ।
ਇੱਥੇ ਹੀ ਇੱਥੇ ਗੁਜ਼ਾਰਾ ਕਰਦੇ ਆ ਜੀ, ਠੀਕ ਹੈ ਨਾ ਜੀ। ਬਾਲ ਬੱਚਾ ਇੱਥੇ ਹੀ ਪਾਲਣ ਹੁੰਦਾ ਸਾਤੋਂ।
ਹੱਕ ਲੈਣ ਵਾਲੇ ਹੱਕ ਲੈ ਜਾਣਾ, ਸਾਡੇ ਪੱਲੇ ਤਾਂ ਆਹੀ ਆਟੋ ਆ, ਜੇ ਚਲਾ ਲਾਂਗੇ ਤਾਂ ਰੋਟੀ ਖਾ ਲਾਂਗੇ, ਨਹੀਂ ਭੁੱਖੇ ਮਰਨਾ।
ਆਹ ਠੀਕ।
ਧਰਨੇ ਵਿੱਚ ਕੀ ਹੋਇਆ ਵਾ, ਆਪੋ ਆਪਣੀ ਜੇਬਾਂ ਭਰ ਕੇ ਬਹਿ ਗਏ ਆ। ਉਦੋਂ ਕਾਹਤੋਂ ਭੱਜੇ ਸੀ ਧਰਨਾ ਛੱਡ ਕੇ? ਉਦੋਂ ਸਾਰਾ ਕੁਝ ਕਰ ਸਕਦੇ ਸੀਗੇ, ਲਿਖ ਕੇ ਲੈਂਦੇ। ਉਹਨਾਂ ਨੇ ਬਿਆਨ ਕਰਤਾ, ਮੋਦੀ ਨੇ ਬਿਆਨ ਦਿੱਤਾ, ਬਸ ਠੀਕ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Savera, ਮੈਂ ਜਸਵਿੰਦਰ ਸਿੰਘ ਡਾਂਗੀਆਂ। ਦੋਸਤੋ, ਜਿਸ ਤਰ੍ਹਾਂ ਕਿਸਾਨਾਂ ਵੱਲੋਂ ਅੱਜ ਦੇ ਦਿਨ ਦੀ ਕਾਲ ਦਿੱਤੀ ਗਈ ਸੀ ਪੂਰੇ ਪੰਜਾਬ ਨੂੰ ਬੰਦ ਕਰਨ ਦੇ ਲਈ, ਸੋ ਦੇਖਿਆ ਜਾਵੇ ਤਾਂ ਅਸੀਂ ਅੱਜ ਬੱਸ ਅੱਡਾ ਜਗਰਾਉਂ ਵਿਖੇ ਖੜ੍ਹੇ ਹਾਂ, ਜਿੱਥੇ ਤੁਹਾਨੂੰ ਮੈਂ ਕੈਮਰਾਮੈਨ ਕੋਲ ਤਸਵੀਰਾਂ ਦਿਖਾਈਆਂ ਨੇ ਚਾਰ ਚੁਫੇਰੇ, ਤੇ ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ ਤਕਰੀਬਨ ਕਿਸਾਨਾਂ ਦੇ ਹੱਕ ਵਿੱਚ ਅੱਜ ਲੋਕਾਂ ਨੇ ਹਾਂ ਦਾ ਨਾਅਰਾ ਮਾਰਿਆ ਵਾ। ਤੇ ਜੋ ਇਹ ਜਗ੍ਹਾ ਵਾ ਜਿੱਥੇ ਅਸੀਂ ਅੱਜ ਖੜ੍ਹੇ ਹਾਂ, ਇੱਥੇ ਤਕਰੀਬਨ ਬਹੁਤ ਰਸ਼ ਹੁੰਦਾ ਵਾ। ਇਹ ਮੇਨ ਚੌਂਕ ਆ, ਜੋ ਮੇਨ ਅੱਡਾ, ਜੋ ਇੱਥੋਂ ਮੋਗੇ ਤੇ ਲੁਧਿਆਣੇ ਨੂੰ ਜੋ ਬੱਸਾਂ ਜਾਂਦੀਆਂ ਨੇ। ਅੱਜ ਜੋ ਰੋਡਵੇਜ ਵੀ ਆ, ਉਹਨਾਂ ਵੱਲੋਂ ਵੀ ਕਿਸਾਨਾਂ ਦਾ ਸਾਥ ਦਿੱਤਾ ਗਿਆ ਵਾ। ਆਪਾਂ ਦੇਖ ਰਹੇ ਹਾਂ ਕਿ ਚਾਰ ਚੁਫੇਰੇ ਜੋ ਵੀ ਲੋਕ, ਜੋ ਆਮ ਲੋਕ ਨੇ, ਜੋ ਲੋਕਲ ਲੋਕ ਨੇ, ਉਹੀ ਜਾ ਰਹੇ ਨੇ। ਤਕਰੀਬਨ ਇੱਥੇ ਅੱਜ ਪੂਰਾ ਬਾਜ਼ਾਰ ਬੰਦ ਦਿਖਾਈ ਦੇ ਰਿਹਾ ਹੈ ਕਿ ਕਿਸਾਨਾਂ ਦੇ ਸਮਰਥਨ ਦਿੱਤਾ ਗਿਆ ਵਾ ਕਿਸਾਨਾਂ ਨੂੰ। ਸੋ ਸੋ ਆਪਾਂ ਲਗਾਤਾਰ ਗੱਲਬਾਤ ਕਰਦੇ ਰਹਾਂਗੇ ਇੱਥੇ ਜੋ ਵੀ ਲੋਕ ਆਉਂਦੇ ਨੇ। ਸੋ ਆਪਾਂ ਆਹ ਨੌਜਵਾਨ ਮੁੰਡੇ ਖੜ੍ਹੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਆ? ਥੋੜ੍ਹਾ ਸ਼ੀਸ਼ਾ ਡਾਊਨ ਕਰ ਲਿਓ।
ਮੈਂ ਕਹਿਣਾ ਕਹਿਣਾ ਤਾਂ ਹਜੇ ਕੁਛ ਨਹੀਂ ਚਾਹੁੰਦਾ। ਚਲੋ ਬੰਦ ਤਾਂ ਚਲੋ ਸਾਰੇ ਆਪਾਂ ਨਾਲ ਹੀ ਆ, ਸਾਰੇ ਦੁਨੀਆ ਦੇ ਨਾਲ ਹੀ ਆਪਾਂ ਤਾਂ, ਜੋ ਚਲੋ ਆਪਾਂ ਕਹਿ ਦਿੰਦੇ ਹਾਂ ਹੁਣ।
ਜਿਵੇਂ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਸੀਗੀ, ਕਿਵੇਂ ਅੱਜ ਅੱਜ ਕਿਵੇਂ ਲੱਗਦਾ ਬਈ?
ਹਾਂਜੀ, ਅੱਜ ਚਲੋ ਵਧੀਆ ਵੀ ਲੱਗਦਾ ਹੈਗਾ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੈਸੇ।
ਤੁਸੀਂ ਕਿੱਥੋਂ ਆਉਂਦੇ ਸੀ?
ਜਗਰਾਉਂ ਤੋਂ ਲੋਕਲ ਹੀ ਹੈ ਜੀ।
ਅੱਛਾ ਜੀ, ਤੁਹਾਡਾ ਕੀ ਕੰਮ ਕਾਰ ਹੈ?
ਸਾਡਾ ਗੱਡੀਆਂ ਦਾ ਮਕੈਨੀਕਲ ਦਾ ਜੀ।
ਅੱਛਾ, ਅੱਜ ਤਾਂ ਮਤਲਬ ਕਿ ਤੁਸੀਂ ਵੀ ਉਹਨਾਂ ਦਾ ਪੂਰਾ ਸਮਰਥਨ ਦਿੱਤਾ ਕਿਸਾਨਾਂ ਦਾ
ਹਾਂਜੀ, ਨਾਲ ਨਾਲ ਹੀ ਹੈ ਜੀ ਉਹਨਾਂ ਦੇ। ਚਲੋ ਆਪਾਂ ਸਾਰੇ ਦੁਨੀਆ ਦੇ ਆਪਾਂ ਨਾਲ ਹੀ ਆ ਜੀ, ਹੋਰ ਤਾਂ ਕੋਈ ਚਲੋ ਆਪਾਂ ਕਹਿਣਾ ਨਹੀਂ ਚਾਹੁੰਦੇ ਹੈਗੇ ਜੀ।
ਜੀ। ਸੋ ਇਹਨਾਂ ਦਾ ਇਹੀ ਕਹਿਣਾ ਕਿ ਵੀ ਅਸੀਂ ਵੀ ਨਾਲ ਹੀ ਆ ਤੇ ਇਹਨਾਂ ਦਾ ਵੀ ਮਕੈਨਿਕ ਦਾ ਕੰਮ ਆ। ਸੋ ਦੇਖ ਸਕਦੇ ਆ ਕਿ ਬਾਜ਼ਾਰ ਦੇ ਵਿੱਚ ਜੋ ਵੀ ਹੈ ਆਮ ਲੋਕ ਹੀ ਨੇ, ਤੇ ਇੱਥੇ ਲੋਕਲ ਲੋਕੀ ਨੇ ਖੜੇ ਤੇ ਦਿਖਾ ਸਕਦੇ ਹਾਂ ਤਸਵੀਰਾਂ ਇੱਥੋਂ ਦੀਆਂ ਕਿ ਕਿਵੇਂ ਕਿਸਾਨਾਂ ਨੂੰ ਪੂਰਾ ਸਮਰਥਨ ਦਿੱਤਾ ਗਿਆ ਵਾ। ਸੋ ਹੋਰ ਵੀ ਆਪਾਂ ਇੱਥੇ ਜੋ ਆਟੋ ਵਾਲੇ ਵੀ ਖੜੇ ਨੇ ਜਾਂ ਹੋਰ ਵੀ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਤੇ ਜੋ ਵੀ ਇੱਥੇ ਲੋਕ ਆਉਣਗੇ ਕਿ ਉਹਨਾਂ ਵੱਲੋਂ ਕੀ ਅੱਜ ਅੱਜ ਦੇ ਜੋ ਵਿਚਾਰ ਨੇ ਕੀ ਨੇ ਲੋਕਾਂ ਦੇ ਵੀ ਕਿਸਾਨਾਂ ਦੇ ਉੱਤੇ ਜੋ ਜਿਸ ਤਰ੍ਹਾਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਲਗਾਤਾਰ, ਸੋ ਉਹ ਲੜਾਈ ਲੜ ਰਹੇ ਨੇ ਜੋ ਕਿਸਾਨਾਂ ਦੇ ਹੱਕ ਦੇ ਵਿੱਚ। ਸੋ ਇੱਥੇ ਵੀਰ ਵੀਰ ਜੀ ਤੁਹਾਡੇ ਟੈਂਪੂ ਨੇ ਆ
ਹਾਂਜੀ,
ਹਾਂਜੀ, ਆਟੋ ਵਾਲੇ ਆ ਜੀ ਸਾਰੇ।
ਆਟੋ ਵਾਲੇ ਨਾ, ਕੀ ਕੀ ਕਿਵੇਂ ਦੇਖਦੇ ਹੋ ਅੱਜ ਬੰਦ ਨੂੰ ਲੈ ਕੇ?
ਬਸ ਕੀ ਆ ਜੀ, ਆ ਵਿਹਲੇ ਖੜੇ ਆ ਸਵੇਰ ਦੇ, ਕੰਮ ਬੰਦ ਹੋਇਆ ਪਿਆ ਵਾ ਜੀ। ਬਸ ਠੀਕ ਆ ਜੀ।
ਬਹੁਤ ਬੁਰਾ ਹਾਲ ਆ,
ਹੂੰ।
ਹਾਂਜੀ, ਅੱਛਾ ਜੀ, ਮਤਲਬ ਕਿਵੇਂ ਜੋ ਅੱਜ ਕਾਲ ਨੂੰ ਲੈ ਕੇ ਕਿਵੇਂ ਦੇਖਦੇ ਹੋ ਜੋ ਅੱਜ ਬੰਦ ਦਾ ਜੋ ਸੱਦਾ ਦਿੱਤਾ ਗਿਆ ਕਿਸਾਨਾਂ ਵੱਲੋਂ?
ਬਾਹਲਾ ਬੁਰਾ ਹਾਲ ਆ ਜੀ। ਚਲੋ ਜੀ, ਸਾਤੋਂ ਵੱਡੇ ਆ, ਜੋ ਹੁਕਮ ਹੈ ਉਹਨਾਂ ਦਾ ਹੀ ਅਟਲ ਆ। ਵੈਸੇ ਗਰੀਬਾਂ ਬਾਰੇ ਵੀ ਦੇਖਣਾ ਚਾਹੀਦਾ। ਹੂੰ।
ਮਤਲਬ ਕਿ ਜਿਵੇਂ ਤੁਹਾਨੂੰ ਅੱਜ ਕੋਈ ਜਿਵੇਂ ਲੋਕ ਨਹੀਂ ਆ ਰਹੇ, ਸਵਾਰੀ ਨਹੀਂ ਮਿਲ ਰਹੀ,
ਨਾ ਨਾ, ਖੜੇ ਆ ਸਵੇਰ ਦੇ।
ਤੁਸੀਂ ਤਾਂ ਇਹ ਇਸੇ ਤੇ ਗੁਜ਼ਾਰਾ ਕਰ
ਇੱਥੇ ਹੀ ਇੱਥੇ ਗੁਜ਼ਾਰਾ ਕਰਦੇ ਆ ਜੀ, ਠੀਕ ਹੈ ਨਾ ਜੀ। ਬਾਲ ਬੱਚਾ ਇੱਥੇ ਹੀ ਪਾਲਣਾ ਹੁੰਦਾ ਸਾਤੋਂ ਜੀ, ਉਹ ਵੀ ਬਸ ਖੜੇ ਆ ਇੱਥੇ, ਬਸ ਕੋਈ ਚੱਕਰ ਨਹੀਂ।
ਠੀਕ ਹੈ ਜੀ। ਨਹੀਂ, ਜਿਸ ਤਰ੍ਹਾਂ ਉਹਨਾਂ ਨੇ ਕਿਸਾਨਾਂ ਨੇ ਕਿਹਾ ਕਿ ਵੀ ਇਹ ਤਾਂ ਸਾਰਿਆਂ ਦੇ ਹੱਕ ਦੀ ਲੜਾਈ ਆ, ਵੀ ਜੋ ਅੱਜ ਜੋ ਕਾਲ ਦਿੱਤੀ ਗਈ ਵੀ ਅਸੀਂ ਤਾਂ ਗੌਰਮੈਂਟ ਨੂੰ ਕਹਿੰਦੇ ਵੀ ਮਜ਼ਦੂਰ ਤੇ ਕਿਸਾਨ ਜੋ ਉਹਨਾਂ ਦਾ ਹੱਕ ਦਿੱਤਾ ਜਾਵੇ।
ਹੱਕ ਲੈਣ ਵਾਲੇ ਹੱਕ ਲੈਣ ਵਾਲੇ ਹੱਕ ਲੈ ਜਾਂਦੇ ਆ ਜੀ, ਹੱਕ ਲੈਣ ਵਾਲੇ ਹੱਕ ਲੈ ਜਾਣਾ।
ਮਜ਼ਦੂਰ ਨੂੰ ਕੌਣ ਪੁੱਛਦਾ ਜੀ? ਮਜ਼ਦੂਰ ਨੂੰ ਨਹੀਂ ਕੋਈ ਪੁੱਛਦਾ।
ਸਾਡੇ ਪੱਲੇ ਤਾਂ ਆਹੀ ਆਟੋ ਆ, ਜੇ ਚਲਾ ਲਾਂਗੇ ਤਾਂ ਰੋਟੀ ਖਾ ਲਾਂਗੇ, ਨਹੀਂ ਭੁੱਖੇ ਮਰਨਾ, ਠੀਕ ਨਹੀਂ?
ਘਾਟ ਹੋਈ ਆ।
ਹਾਂਜੀ, ਕੀ ਕਹਿਣਾ ਤੁਸੀਂ?
ਦੱਸਿਆ ਤਾਂ ਜੀ, ਹੱਕ ਲੈਣ ਵਾਲੇ ਹੱਕ ਲੈ ਜਾਣਗੇ, ਅਸੀਂ ਤਾਂ ਅਸੀਂ ਰਹਿਣਾ ਦਿਹਾੜੀ ਵਾਲੇ ਹੈਗੇ ਅਸੀਂ ਤਾਂ। ਜੇ ਹੁਣ ਦਿਹਾੜੀ ਨਾ ਕਰਾਂਗੇ ਰੋਟੀ ਕਿੱਥੋਂ ਖਾਵਾਂਗੇ ਜੀ, ਹੈ ਕਿ ਨਹੀਂ? ਤਾਂ ਕਰਕੇ ਆ ਜੀ।
ਕੋਈ ਕਹੇ ਦਿੰਦਾ ਨਹੀਂ ਜੀ ਆ ਕੇ ਵੀ ਆ ਚੱਕੋ ਜੀ ਭਾਈ ਖਾ ਲਓ, ਇਹ ਤਾਂ ਕਮਾਵਾਂਗੇ ਤਾਂ ਖਾਵਾਂਗੇ ਬਸ।
ਪਹਿਲਾਂ ਵੀ ਧਰਨਾ ਲੱਗਿਆ ਸੀਗਾ, ਪਹਿਲਾਂ ਕਿਹੜਾ ਨਹੀਂ ਲੱਗਿਆ ਸੀਗਾ ਧਰਨਾ? ਪਹਿਲਾਂ ਧਰਨੇ ਵਿੱਚ ਕੀ ਹੋਇਆ ਵਾ, ਆਪੋ ਆਪਣੀ ਜੇਬਾਂ ਭਰ ਕੇ ਬਹਿ ਗਏ ਆ। ਉਦੋਂ ਕਾਹਤੋਂ ਭੱਜੇ ਸੀ ਧਰਨਾ ਛੱਡ ਕੇ? ਉਦੋਂ ਸਾਰਾ ਕੁਛ ਕਰ ਸਕਦੇ ਸੀਗੇ, ਲਿਖ ਕੇ ਲੈਂਦੇ। ਉਹਨਾਂ ਨੇ ਬਿਆਨ ਕਰਤਾ, ਮੋਦੀ ਨੇ ਬਿਆਨ ਦਿੱਤਾ, ਬਸ ਠੀਕ ਹੋ ਗਿਆ।
ਮਤਲਬ ਤੂੰ ਜੋ ਪਹਿਲਾਂ ਧਰਨਾ ਚੱਕਿਆ ਗਿਆ ਉਸ ਤੋਂ ਵੀ ਖਫਾ ਤੁਸੀਂ ਕਿਉਂ ਚੱਕਿਆ?
ਆਹ ਧਰਨਾ ਚੱਕਿਆ ਨਹੀਂ ਜਾਣਾ ਚਾਹੀਦਾ ਸੀ ਪਹਿਲਾਂ, ਬਿਆ- ਲਿਖਤ ਤਾਂ ਲੈਂਦੇ, ਲਿਖਤ ਤੋਂ ਬਗੈਰ ਹੀ ਉੱਠ ਖੜੇ। ਹਾਂ, ਹੁਣ ਦੁਬਾਰਾ ਤਾਂ ਹੁਣ ਦੁਬਾਰਾ ਦੁਬਾਰਾ ਕਿੱਥੋਂ ਲੱਗਣੇ ਆ ਪੈਰ?
ਪੈਰ ਮੁਸ਼ਕਲ ਆ ਲੱਗਣੇ ਜੀ ਹੁਣ ਦੁਬਾਰੇ।
ਅੱਛਾ ਜੀ,
ਪਹਿਲਾਂ ਠੀਕ ਸੀਗਾ, ਬੈਠੇ ਰਹਿੰਦੇ, ਚਲੋ ਡਟੇ ਰਹਿੰਦੇ।
ਡਟੇ ਰਹਿੰਦੇ, ਸਭ ਕੁਝ ਮਿਲ ਜਾਣਾ ਸੀਗਾ।
ਜਿਵੇਂ ਡੱਲੇਵਾਲ ਮਰਨ ਵਰਤ ਤੇ ਬੈਠੇ, ਉਹਨਾਂ ਨੇ ਕਿਹਾ ਵੀ ਮੈਂ ਕੁਛ ਨਹੀਂ ਖਾਊਂਗਾ ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਡੱਲੇਵਾਲ ਚਲੋ ਹੁਣ ਕੋਸ਼ਿਸ਼ ਕਰ ਰਿਹਾ ਕਰ, ਸਾਰਿਆਂ ਦੇ ਨਾਲ ਮਰਿਆ ਤਾਂ ਜਾਂਦਾ ਨਹੀਂ ਹੈਗਾ।
ਸੋ ਇਹ ਵੀਰ ਨੇ ਜੋ ਆਟੋ ਚਲਾਉਂਦੇ ਨੇ ਇੱਥੇ ਲੋਕਲ ਨੇ, ਇਹਨਾਂ ਦਾ ਇਹੀ ਕਹਿਣਾ ਵਾ ਕਿ ਵੀ ਅਸੀਂ ਤਾਂ ਜੋ ਦਿਹਾੜੀਦਾਰ ਬੰਦੇ ਹਾਂ, ਵੀ ਜੋ ਅਸੀਂ ਜਿੰਨਾ ਕਮਾਉਣਾ ਉਨਾ ਹੀ ਖਾਣਾ ਵਾ। ਸੋ ਹੋਰ ਵੀ ਇੱਥੇ ਵੀਰ ਨੇ, ਆਪਾਂ ਲਗਾਤਾਰ ਤੁਹਾਨੂੰ ਦਿਖਾਉਂਦੇ ਹਾਂ ਕਿ ਤਕਰੀਬਨ ਤਕਰੀਬਨ ਇੱਥੇ ਪੂਰਾ ਬਾਜ਼ਾਰ ਹੈਗਾ ਤਕਰੀਬਨ ਬੰਦ ਹੈ ਲੋਕਾਂ ਦੇ ਜੋ ਕਾਲ ਦਿੱਤੀ ਗਈ ਆ। ਮੁਲਾਜ਼ਮ ਵੀਰਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ ਸਤਿ ਕਿਵੇਂ ਲੱਗਦਾ ਸਰ ਅੱਜ ਮਾਹੌਲ ਕਿਵੇਂ ਲੱਗ ਰਿਹਾ ਤੁਹਾਨੂੰ?
ਸਤਿ ਸ਼੍ਰੀ ਅਕਾਲ ਜੀ। ਮਾਹੌਲ ਅੱਜ ਬੰਦ ਦਾ ਸੱਦਾ ਦਿੱਤਾ ਕਿਸਾਨ ਯੂਨੀਅਨਾਂ ਵੱਲੋਂ, ਪੀਸਫੁੱਲ ਆ, ਡਿਊਟੀਆਂ ਲੱਗੀਆਂ ਹੋਈਆਂ।
ਜਿਸ ਤਰ੍ਹਾਂ ਤੁ ਤੁਹਾਡੀ ਡਿਊਟੀ ਲੱਗੀ ਆ, ਅਲੱਗ-ਅਲੱਗ ਜਗ੍ਹਾ 'ਤੇ ਮੁਲਾਜ਼ਮ ਤੈਨਾਤ ਕੀਤੇ ਗਏ ਹੋਣੇ ਆ, ਕਿਵੇਂ ਲੱਗਦਾ ਕੋਈ ਗੜਬੜ ਤਾਂ ਨਹੀਂ ਹੋ ਰਹੀ?
ਨਹੀਂ ਨਹੀਂ, ਕੋਈ ਗੱਲਬਾਤ ਨਹੀਂ, ਬਿਲਕੁਲ ਸ਼ਾਂਤੀਪੂਰਵਕ ਆ, ਕੋਈ ਗੱਲ ਨਹੀਂ।
ਠੀਕ ਹੈ ਜੀ, ਮਤਲਬ ਪੂਰਾ ਸ਼ਾਂਤੀ ਦੀ ਅੱਜ ਮਾਹੌਲ ਦੇ ਵਿੱਚ।
ਹਾਂਜੀ ਹਾਂਜੀ, ਬਿਲਕੁਲ ਸ਼ਾਂਤੀ ਜੀ।
ਸੋ ਮੁਲਾਜ਼ਮ ਨੇ ਇਹੀ ਕਿਹਾ ਗਿਆ ਵੀ ਪੂਰੀ ਇੱਥੇ ਸ਼ਾਂਤੀ ਆ, ਵੀ ਕੋਈ ਵੀ ਗਲਤ ਨਹੀਂ ਕੰਮ ਹੋ ਰਿਹਾ ਤੇ ਪੂਰੀ ਡਿਊਟੀ ਦੇ ਰਹੇ ਆ। ਸੋ ਤੁਹਾਨੂੰ ਅੱਗੇ ਥੋੜ੍ਹੀ ਤਸਵੀਰ ਦਿਖਾਵਾਂਗੇ ਇੱਕ ਕਿ ਵੀ ਜੋ ਇੱਥੇ ਜੋ ਸੱਦਾ ਦਿੱਤਾ ਗਿਆ ਸੀ ਕਿਸਾਨਾਂ ਵੱਲੋਂ ਕਾਲ ਦਾ, ਉਹਨੂੰ ਸਮਰਥਨ ਤਾਂ ਮਿਲ ਰਿਹਾ, ਤਕਰੀਬਨ ਲੋਕ ਜੋ ਮੇਨ ਕੰਮ ਆ ਲੋਕਾਂ ਦੇ ਉਹੀ ਜਾ ਰਹੇ ਨੇ। ਸੋ ਹੋਰ ਵੀ ਆਪਾਂ ਗੱਲਬਾਤ ਕਰਾਂਗੇ, ਇੱਥੇ ਵੀਰ ਹੋਰ ਵੀ ਮੌਜੂਦ ਨੇ, ਲਗਾਤਾਰ ਆਪਾਂ ਗੱਲਬਾਤ ਕਰਦੇ ਰਹਾਂਗੇ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਆਏ ਆ ਜੀ, ਕਿੱਥੇ ਜਾਣਾ ਤੁਸੀਂ?
ਅਸੀਂ ਤਾਂ ਦਵਾਈ ਲੈਣ ਆਏ ਹਾਂ।
ਅੱਛਾ, ਦਵਾਈ ਲੈਣ ਆਏ ਸੀ।
ਹਾਂਜੀ।
ਅੱਛਾ, ਤੇ ਮਤਲਬ ਕਿ ਆਟੋ ਆਟੋ ਮਿਲ ਰਿਹਾ ਤੁਹਾਨੂੰ?
ਆਟੋ ਨੂੰ ਵਾਸਤੇ ਲੈ ਕੇ ਚੱਲੇ ਸੀਗੇ ਜੀ। ਉਹ ਕਹਿੰਦਾ ਮੈਂ ਉਹਨੂੰ ਕਿਹਾ ਘਰੇ ਛੱਡਿਆ ਜੀ, ਉਹ ਕਹਿੰਦਾ ਜੀ ਨਹੀਂ ਘਰੇ।
ਮੁੰਡਾ ਬਿਮਾਰ ਆ।
ਅੱਛਾ, ਮੁੰਡਾ ਬਿਮਾਰ।
ਆ ਵੇ ਉਹ ਤੁਰਿਆ ਨਹੀਂ ਜਾਂਦਾ ਵੀਰੇ ਉਹ ਤਾਂ।
ਠੀਕ ਹੈ, ਅੱਜ ਦਵਾਈ ਲੈਣ ਆਏ ਸੀ?
ਹਾਂ, ਦਵਾਈ ਲੈਣ ਆਏ ਸੀ।
ਮਿਲ ਗਈ ਦਵਾਈ ਤੁਹਾਨੂੰ?
ਦਵਾਈ ਤਾਂ ਮਿਲ ਗਈ, ਆਵੇ ਕੋਲ ਹੀ ਆ ਸਾਡੇ।
ਸੋ ਇਹ ਦਵਾਈ ਲੈਣ ਆਏ ਸੀ, ਇਹਨਾਂ ਕੇ ਦਵਾਈ ਮਿਲ ਗਈ। ਹਾਂਜੀ ਵੀਰ ਜੀ, ਕਹਿਣਾ ਚਾਹੁੰਦੇ ਆ ਕੁਛ?
ਨਹੀਂ ਜੀ, ਬਸ ਠੀਕ ਹੈ ਜੀ। ਪੰਜਾਬ ਬੰਦ ਅੱਜ, ਕੁਛ ਨਹੀਂ ਗਾ, ਮਾਰਕੀਟ ਆਏ ਸੀਗੇ।
ਅੱਛਾ ਜੀ।
ਹਾਂਜੀ।
ਤੇ ਅੱਜ ਤਾਂ ਤਕਰੀਬਨ ਦੁਕਾਨਾਂ ਬੰਦ ਨੇ?
ਹਾਂਜੀ, ਸਾਰਾ ਸਾਰਾ ਕੁਛ ਬੰਦ ਹੈ ਜੀ। ਹਾਂਜੀ।
ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਗੁੜੇ ਹੈ ਜੀ।
ਜਿਸ ਤਰ੍ਹਾਂ ਅੱਜ ਕਿਸਾਨਾਂ ਵੱਲੋਂ ਕਿਹਾ ਗਿਆ ਵਾ ਵੀ ਅੱਜ ਕਾਲ ਦਿੱਤੀ ਗਈ ਸੀ, ਕਿਵੇਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ, ਚਲੋ ਵਧੀਆ ਗੱਲ ਆ, ਉਹਨਾਂ ਨੇ ਜਦੋਂ ਕੀਤੀ ਆ, ਚਲੋ ਹੁਣ ਉਹਨਾਂ ਦੀਆਂ ਮੰਗਾਂ ਵੀ ਪੂਰੀਆਂ ਹੋਣੀਆਂ ਚਾਹੀਦੀਆਂ ਜੀ। ਹਾਂਜੀ।
ਸੋ ਇਹਨਾਂ ਨੇ ਇਹੀ ਕਿਹਾ ਵੀ ਜੋ ਉਹਨਾਂ ਦੀਆਂ ਮੰਗਾਂ ਨੇ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਸੋ ਤੁਹਾਨੂੰ ਦਿਖਾ ਰਿਹਾ ਕਿ ਕੈਮਰਾਮੈਨ ਕੋਲ ਵੀ ਲਗਾਤਾਰ ਦਿਖਾਇਆ ਜਾਵੇ ਚਾਰ ਸਵੇਰੇ ਕਿ ਵੀ ਜੋ ਦੁਕਾਨਾਂ ਨੇ ਤਕਰੀਬਨ ਇੱਥੇ ਬੰਦ ਨੇ ਤੇ ਮੈਡੀਕਲ ਖੁੱਲ੍ਹੇ ਹੋਏ ਨੇ। ਸੋ ਤਾਂ ਇਸ ਤਰ੍ਹਾਂ ਆਪਾਂ ਦੇਖਿਆ ਕਿ ਵੀ ਜੋ ਪੂਰਾ ਜੋ ਇੱਥੇ ਜੋ ਟ੍ਰੈਫਿਕ ਸੀ ਜਾਂ ਆਮ ਲੋਕ ਹੀ ਇੱਥੇ ਹੁਣ ਜਿਹਨਾਂ ਨੂੰ ਜ਼ਰੂਰਤ ਹੈ ਉਹੀ ਆਪਣਾ ਟਰੈਵਲ ਕਰ ਰਹੇ ਨੇ, ਤਕਰੀਬਨ ਤੈਨੂੰ ਅੱਜ ਬਾਜ਼ਾਰ ਬੰਦ ਦਿਖਾਈ ਦੇ ਰਿਹਾ। ਸੋ ਤੁਹਾਨੂੰ ਦਿਖਾ ਰਿਹਾ ਕਿ ਵੀ ਇੱਥੇ ਜੋ ਬੈਂਕਾਂ ਨੇ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਬੈਂਕਾਂ ਦਿਖਾਈਆਂ, ਜੋ ਬੈਂਕਾਂ ਨੇ ਉਹੀ ਅੱਜ ਖੁੱਲ੍ਹੀਆਂ ਨੇ। ਮੇਨ ਜੋ ਲੋਕਾਂ ਨੂੰ ਕਈ ਕਿਸੇ ਨੂੰ ਪ੍ਰੋਬਲਮ ਆ ਉਹੀ ਲੋਕ ਅੱਜ ਟਰੈਵਲ ਕਰ ਰਹੇ ਨੇ। ਸੋ ਕਿਸਾਨਾਂ ਦੇ ਹੱਕ ਦੇ ਵਿੱਚ ਜੋ ਸ਼ਹਿਰ ਦੇ ਲੋਕਾਂ ਨੇ, ਦੁਕਾਨਦਾਰਾਂ ਨੇ ਹਾਂ ਦਾ ਨਾਮ ਨਾਅਰਾ ਮਾਰਿਆ। ਸੋ ਹੋਰ ਵੀ ਅਸੀਂ ਤੁਹਾਨੂੰ ਕਵਰਿੰਗ ਦਿਖਾਉਂਦੇ ਰਹਾਂਗੇ। ਜੁੜੇ ਰਹੋ ਤੁਸੀਂ Prime Savera ਦੇ ਨਾਲ। ਜਸਵਿੰਦਰ ਸਿੰਘ ਡਾਂਗੀਆਂ।